ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਬਹੁਤ ਵੱਡਾ ਇੱਕ ਹਜ਼ਾਰ ਕਰੋੜ ਰੁਪਏ ਦੇ ਸੜਕ ਘੁਟਾਲਾ ਸੜਕ ਘੁਟਾਲਾ ਕਰਨ ਜਾ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ। ਔਰ ਇਹਦੇ ਪਿੱਛੇ ਸਾਰੀ ਹਦਾਇਤ ਜਿਹੜੀ ਆ, ਉਹ ਅਰਵਿੰਦ ਕੇਜਰੀਵਾਲ ਦੀ ਦਿੱਲੀ ਵਾਲਿਆਂ ਦੀ ਸ਼ਰਾਰਤ ਹੈ। ਕਿਵੇਂ ਉਹਨਾਂ ਨੇ ਇੱਕ ਮਨਸੂਬਾ ਬਣਾਇਆ ਕਿ ਅਸੀਂ ਇੱਕ ਹਜ਼ਾਰ ਕਰੋੜ ਦਾ ਅਨਵਾਂਟਡ ਪ੍ਰੋਜੈਕਟ ਬਣਾਉਣ ਲੱਗੇ ਨੇ, ਜਿਹਦੀ ਕੋਈ ਲੋੜ ਨਹੀਂ ਪੰਜਾਬ ਦੇ ਵਿੱਚ, ਔਰ ਉਹਦੇ ਚੋਂ ਵੱਡਾ ਕਮਿਸ਼ਨ ਜਿਹੜਾ ਉਹ ਦਿੱਲੀ ਵਾਲੇ ਆਪਣੇ ਪੰਜਾਬ ਚੋਂ ਲੈ ਜਾਣਗੇ। ਮਸਲਾ ਹੈ ਕਿ ਗਮਾਡਾ, ਜਿਹੜੀ ਮੋਹਾਲੀ ਦੀ ਅਥਾਰਟੀ ਆ, ਲੋਕਲ ਗਵਰਨਮੈਂਟ ਦੇ ਥੱਲੇ ਆਉਂਦੀ ਆ, ਲੋਕਲ ਲੋਕਲ ਗਵਰਨਮੈਂਟ ਦੇ ਮਿਨਿਸਟਰ ਨੂੰ ਕੁਝ ਪਤਾ ਵੀ ਨਹੀਂਗਾ, ਉਹਦੇ ਇਲਮ 'ਚ ਵੀ ਨਹੀਂਗਾ, ਨਾ ਉਹਨੂੰ ਇਹਨਾਂ ਨੇ ਪੁੱਛਿਆ ਇਸ ਪ੍ਰੋਜੈਕਟ ਬਣਾਉਣ ਨੂੰ। ਮੋਹਾਲੀ ਦੀਆਂ ਸੜਕਾਂ ਬਿਹਤਰੀਨ ਨੇ ਇਸ ਵੇਲੇ ਸਾਰੇ ਪੰਜਾਬ ਚੋਂ। ਅਗਰ ਤੁਸੀਂ ਏਅਰਪੋਰਟ ਰੋਡ ਦੇਖੋਗੇ, ਨਿਊ ਚੰਡੀਗੜ੍ਹ ਦੀਆਂ ਸੜਕਾਂ ਦੇਖੋਗੇ ਤਾਂ ਬਹੁਤ ਅੱਛੀਆਂ ਨੇ, ਵਿਦਇਨ ਸੈਕਟਰਸ ਵੀ ਬਹੁਤ ਅੱਛੀਆਂ ਨੇ। ਲੇਕਿਨ ਸ਼ਰਾਰਤ ਦਾ ਦਿਮਾਗ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਦੇ ਲੋਕ ਬੈਠੇ ਨੇ, ਸਾਡੇ ਇੱਥੇ ਬੈਠੇ ਨੇ, ਸਾਡੇ ਸਰਕਾਰੀ ਦਫ਼ਤਰਾਂ 'ਚ ਕਬਜ਼ਾ ਕਰਦੇ ਨੇ, ਫਾਈਲਾਂ ਮੰਗਾਉਂਦੇ ਨੇ, ਉਹਨਾਂ ਨੇ ਇੱਕ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਬਣਾ ਲਿਆ। ਕਿੰਨਾ ਸੜਕ ਕਿੰਨੀਆਂ ਸੜਕ ਕਿੰਨੇ ਕਿਲੋਮੀਟਰ ਸੜਕਾਂ ਰਿਪੇਅਰ ਕਰਨੀਆਂ, ਮੇਨਟੇਨ ਕਰਨੀਆਂ? ਸਿਰਫ ਤਿਰਾਸੀ ਕਿਲੋਮੀਟਰ। ਇੱਕ ਹਜ਼ਾਰ ਕਰੋੜ ਰੁਪਏ ਦੇ ਕਰੀਬ ਦਾ ਪ੍ਰੋਜੈਕਟ ਸਿਰਫ ਤਿਰਾਸੀ ਕਿਲੋਮੀਟਰ ਸੜਕਾਂ ਨੂੰ ਮੇਨਟੇਨ ਕਰਨ ਵਾਸਤੇ। ਔਰ ਇਹ ਸਾਰੀਆਂ ਇਕੱਲੇ ਮੋਹਾਲੀ ਦੀਆਂ ਸੜਕਾਂ ਨੇ, ਇਹ ਕੋਈ ਪੰਜਾਬ ਦੀ ਲਿੰਕ ਰੋਡ ਜਿਹੜੀਆਂ ਟੁੱਟੀਆਂ ਪਈਆਂ ਪਿੰਡਾਂ ਦੇ ਵਿੱਚ ਬੇਤਹਾਸ਼ਾ, ਸਾਡੇ ਨਡਾਲਾ ਸੁਭਾਨਪੁਰ ਸੜਕ ਪਿਛਲੇ ਜਦੋਂ ਦੀ ਸਰਕਾਰ ਬਣੀ ਆ ਬੁਰੀ ਹਾਲਤ ਆ, ਉਧਰ ਧਿਆਨ ਨਹੀਂ ਗਿਆ। ਔਰ ਜਿੱਥੇ ਕੋਈ ਲੋੜ ਨਹੀਂ ਔਰ ਜਿੱਥੇ ਕੋਈ ਪਬਲਿਕ ਦੀ ਡਿਮਾਂਡ ਨਹੀਂ ਗਈ, ਕਿਸੇ ਨੇ ਮੰਗਿਆ ਨਹੀਂ ਕਿ ਸਾਨੂੰ ਮੋਹਾਲੀ ਦੀਆਂ ਸੜਕਾਂ ਜਿਹੜੀਆਂ ਉਹਨਾਂ ਨੂੰ ਦੁਬਾਰਾ ਮੇਨਟੇਨ ਕਰੋ, ਰਿਪੇਅਰ ਕਰੋ, ਇੱਕ ਹਜ਼ਾਰ ਕਰੋੜ ਦਾ ਪ੍ਰੋਜੈਕਟ ਬਣਾ ਲਿਆ। ਔਰ ਇਹਦੇ ਚ ਕੀ ਆ ਕਿ ਇਹ ਜਿਹੜੀਆਂ ਤਿਰਾਸੀ ਕਿਲੋਮੀਟਰ ਸੜਕਾਂ, ਇਹ ਆਲਮੋਸਟ ਇੱਕ ਕਿਲੋਮੀਟਰ ਦਸ ਕਰੋੜ ਰੁਪਏ ਤੋਂ ਉੱਤੇ ਦੀ ਖਰਚਾ ਪੈ ਰਿਹਾ, ਦਸ ਕਰੋੜ ਰੁਪਏ ਤੋਂ ਉੱਤੇ। ਉਹਨੂੰ ਦਸ ਸਾਲ ਦਾ ਪ੍ਰੋਜੈਕਟ ਬਣਾਤਾ ਜੀ ਕਿ ਇਹ ਜਿਹੜਾ ਠੇਕੇਦਾਰ ਆਵੇਗਾ। ਔਰ ਸਭ ਤੋਂ ਵੱਡੀ ਸ਼ਰਾਰਤ ਹੋਣ ਜਾ ਰਹੀ ਹੈ ਆਪਣੇ ਨਾਲ ਕਿ ਪੰਜਾਬ ਦੇ ਲਗਭਗ ਤਿੰਨ ਸੌ ਤਿਰਾਸੀ registered P W D B R department ਨਾਲ, ਲੋਕਲ ਗਵਰਨਮੈਂਟ ਨਾਲ ਰਜਿਸਟਰਡ ਕੰਟਰੈਕਟਰਸ ਨੇ ਸੜਕਾਂ ਦੀ ਰਿਪੇਅਰ ਦੇ ਜਿਹੜੇ ਪੰਜਾਬ ਦੇ ਨੇ, ਉਹਨਾਂ ਸਾਰਿਆਂ ਨੂੰ ਬਾਹਰ ਕੱਢਤਾ। ਉਹਦੀ ਕਹਿੰਦੇ ਨੇ, ਅੰਗਰੇਜ਼ੀ ਚ ਕਹਿੰਦੇ ਨੇ ਟੇਲਰ ਮੇਡ ਕੰਡੀਸ਼ਨਸ ਕਰਤੀਆਂ, ਇਦਾਂ ਦੀਆਂ ਸ਼ਰਤਾਂ ਬਣਾਤੀਆਂ ਟੈਂਡਰ ਦੀਆਂ ਕਿ ਉਹਦੇ ਚ ਇੰਨੇ ਹਜ਼ਾਰ ਤੋਂ ਘੱਟ, ਇੱਕ ਹਜ਼ਾਰ ਕਰੋੜ ਤੋਂ ਘੱਟ ਟਰਨਓਵਰ ਟਰਨਓਵਰ ਨਹੀਂ ਟਰਨਓਵਰ ਹੋਣੀ ਚਾਹੀਦੀ ਆ। ਔਰ ਉਹਦੀ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਸ਼ਰਤਾਂ ਪਾਤੀਆਂ ਜਿਹਦੇ ਨਾਲ ਪੰਜਾਬ ਦਾ ਤਿੰਨ ਸੌ ਤਿਰਾਸੀ ਛੋਟੇ, ਦਰਮਿਆਨੇ, ਵੱਡੇ ਕੰਟਰੈਕਟਰ ਸਾਰੇ ਇਸ ਟੈਂਡਰ ਚੋਂ ਬਾਹਰ ਹੋ ਗਏ। ਮੈਨੂੰ ਕੱਲ ਦੀ ਸਾਡੀ ਆ ਟ੍ਰਿਬਿਊਨ ਬਹੁਤ ਇੰਪੋਰਟੈਂਟ ਨਿਊਜ਼ਪੇਪਰ ਹੈ, ਤੁਸੀਂ ਦੇਖ ਸਕਦੇ ਹੋ। ਟ੍ਰਿਬਿਊਨ ਦੀ ਇਹ ਰਿਪੋਰਟ ਨੂੰ ਮੈਂ ਕੋਟ ਕਰ ਰਿਹਾ ਵਾਂ। ਮੈਨੂੰ ਅਫਸੋਸ ਹੈ ਕਿ ਕਿਸੇ ਪੋਲੀਟੀਕਲ ਬੰਦੇ ਨੇ ਇਸ ਤੇ ਗੌਰ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ। ਔਰ ਜਿਹੜੀਆਂ ਸੜਕਾਂ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਏਅਰਪੋਰਟ ਰੋਡ, ਤੁਸੀਂ ਦੇਖ ਰਹੇ ਹੋ ਕਿ ਏਅਰਪੋਰਟ ਰੋਡ ਕਿੰਨੀ ਅੱਛੀ ਬਣੀ ਹੋਈ ਆ। ਨਿਊ ਚੰਡੀਗੜ੍ਹ ਦੀਆਂ ਜਿਹੜੀਆਂ ਮੈਡੀਸਿਟੀ ਦੀਆਂ ਸੜਕਾਂ, ਕਿਉਂਕਿ ਇੱਕ ਹਜ਼ਾਰ ਕਰੋੜ ਦਾ ਪ੍ਰੋਜੈਕਟ ਨਹੀਂ ਬਣਦਾ ਸੀ, ਫਿਰ ਵੱਡੀਆਂ ਸੜਕਾਂ ਦੇ ਸਮੇਤ ਜਿਹੜੀਆਂ ਫੇਜ਼ ਮੋਹਾਲੀ ਦੇ ਫੇਜ਼ ਫੇਜ਼ਾਂ ਦੇ ਅੰਦਰ, ਸੈਕਟਰਾਂ ਦੇ ਅੰਦਰ ਛੋਟੀਆਂ ਸੜਕਾਂ, ਉਹਨਾਂ ਨੂੰ ਲੈ ਲਿਆ। ਔਰ ਫਿਰ ਬਿਊਟੀਫਿਕੇਸ਼ਨ ਦਾ ਪ੍ਰੋਜੈਕਟ ਲੈ ਲਿਆ ਕਿ ਅਸੀਂ ਇਹਦੀ ਜੀ ਖੂਬਸੂਰਤੀ ਕਰਾਂਗੇ, ਇੱਥੇ ਫੁੱਲ ਬੂਟੇ ਲਾਵਾਂਗੇ ਜੀ। ਬਿਲਕੁਲ ਬਿਨਾਂ ਵਜ੍ਹਾ ਤੋਂ ਇੱਕ ਹਜ਼ਾਰ ਕਰੋੜ ਰੁਪਇਆ, ਔਰ ਉਹ ਸਟੇਟ ਜਿਹੜੀ ਇਸ ਵਕਤ ਘੱਟੋ ਘੱਟ ਸਾਢੇ ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ ਹੈ, ਸਾਢੇ ਚਾਰ ਲੱਖ ਕਰੋੜ ਰੁਪਇਆ ਸਾਡੇ ਤੇ ਕਰਜ਼ਾ ਵਾ। ਔਰ ਇਹ ਕਰਜ਼ਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਇਹ ਪਿਛਲੇ ਚਾਰ ਸਾਲਾਂ 'ਚ ਅਪਰੋਕਸੀਮੇਟਲੀ ਡੇਢ ਲੱਖ ਕਰੋੜ ਦੇ ਕਰਜ਼ਾ ਚਾੜਿਆ। ਪਿਛਲੇ ਤੀਹ ਸਾਲਾਂ 'ਚ ਮਗਰਲੀਆਂ ਸਰਕਾਰਾਂ ਬਹੁਤ ਮਾੜੀਆਂ ਸੀ, ਮਗਰਲੀਆਂ ਪਾਰਟੀਆਂ ਨੇ ਕਰਜ਼ਾ ਚੜਾਇਆ, ਮੰਨ ਲਿਆ, ਲੇਕਿਨ ਉਹਨਾਂ ਦੇ ਉਹਨਾਂ ਨੇ ਤੀਹ ਸਾਲਾਂ 'ਚ ਤਿੰਨ ਲੱਖ ਕਰੋੜ ਰੁਪਇਆ ਚੜਾਇਆ ਸੀ। ਇਹਦਾ ਮਤਲਬ ਦਸ ਸਾਲ 'ਚ ਇੱਕ ਲੱਖ ਕਰੋੜ ਦਾ ਕਰਜ਼ੇ 'ਚ ਇਜ਼ਾਫਾ ਹੁੰਦਾ ਸੀ ਪੰਜਾਬ ਦੇ ਸਰਕਾਰ ਦੇ ਉੱਤੇ। ਲੇਕਿਨ ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਉਹਦੀ ਸਪੀਡ ਐਡੀ ਵਧਾਈ ਕਿ ਡੇਢ ਲੱਖ ਕਰੋੜ ਰੁਪਏ ਦਾ ਕਰਜ਼ਾ। ਚਲੋ, ਜਿਹੜਾ ਜੋ ਪਬਲਿਸਿਟੀ ਤੇ ਖਰਚਾ ਹੋ ਰਿਹਾ, ਤੁਸੀਂ ਦੇਖ ਲਿਆ, ਆਰਟੀਆਈ ਐਕਟਿਵਿਸਟ ਉਸਨੇ ਖੁਲਾਸਾ ਕੀਤਾ, ਬਠਿੰਡੇ ਦਾ ਮੁੰਡਾ ਸਾਡੇ ਰਾਜਨਦੀਪ ਸਿੰਘ, ਸਾਡੀ ਪਾਰਟੀ ਨਾਲ ਕਨੈਕਟਡ ਆ, ਉਹਨੇ ਪਿਛਲੇ ਦਿਨਾਂ 'ਚ ਖੁਲਾਸਾ ਕੀਤਾ ਕਿ ਕੇਵਲ ਦੋ ਸਾਲਾਂ ਵਿੱਚ ਸੱਤ ਸੌ ਪਚਾਨਵੇਂ ਕਰੋੜ, ਉਹਦੇ ਕੋਲ ਡਾਕੂਮੈਂਟਸ ਸਾਰੇ, ਸੱਤ ਸੌ ਪਚਾਨਵੇਂ ਕਰੋੜ ਰੁਪਏ ਦੀ ਪਬਲਿਸਿਟੀ ਪੈਨ ਇੰਡੀਆ, ਸਾਰੇ ਦੇਸ਼ ਦੀਆਂ ਅਖਬਾਰਾਂ ਫਰੰਟ ਕਲਰਡ ਇਸ਼ਤਿਹਾਰ, ਸਾਰੇ ਦੇਸ਼ ਦੇ ਏਅਰਪੋਰਟਾਂ ਤੇ, ਸਾਰੇ ਦੇਸ਼ ਦੇ ਰੇਲਵੇ ਸਟੇਸ਼ਨਾਂ ਤੇ, ਪੰਜਾਬ ਦੇ ਵਿੱਚ ਕੋਈ ਖੰਭਾ ਨਹੀਂ ਛੱਡਿਆ ਜਿੱਥੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਨਹੀਂ ਟੰਗੀ। ਇਸ ਤੋਂ ਇਲਾਵਾ ਜਿਹੜਾ ਦੁਰਉਪਯੋਗ ਸਾਡੇ ਜਹਾਜ਼ਾਂ ਦਾ ਹੋ ਰਿਹਾ, ਹੈਲੀਕਾਪਟਰ ਦਾ, ਸਰਕਾਰੀ ਜਹਾਜ਼ ਦਾ, ਸਾਰੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ, ਪੋਲੀਟੀਕਲ ਰੈਲੀਆਂ ਦੇ ਵਾਸਤੇ ਕੇਜਰੀਵਾਲ ਸਾਹਿਬ ਸਾਡੇ ਜਹਾਜ਼ ਦਾ ਦੁਰਉਪਯੋਗ ਕਰਦੇ ਨੇ। ਕਰਦੇ ਕਰਦੇ ਇਹ ਕਰਜ਼ਾ ਸਾਡੇ ਤੇ ਸਾਢੇ ਚਾਰ ਲੱਖ ਕਰੋੜ ਰੁਪਏ ਦਾ ਚੜ ਗਿਆ। ਔਰ ਅਗਰ ਇਦਾਂ ਦੀਆਂ ਸ਼ਰਾਰਤਾਂ ਕਰਨਗੇ, ਇਦਾਂ ਦੇ ਮਨ ਘੜਤ ਸ਼ਰਾਰਤੀ ਦਿਮਾਗ ਦੀ ਖੇਡ ਚੋਂ ਪੈਦਾ ਕਰਕੇ ਪ੍ਰੋਜੈਕਟ, ਤਾਂ ਸਮਝ ਲਓ ਸਾਡਾ ਪੰਜਾਬ ਜਿਹੜਾ ਵਾ ਉਹ ਅਗਲੇ ਇੱਕ ਸਾਲ ਵਿੱਚ ਹੋਰ ਜ਼ਿਆਦਾ ਕਰਜ਼ੇ ਵਿੱਚ ਡੁਬੋ ਕੇ ਜਾਣਗੇ। ਔਰ ਮੈਂ ਦੁਬਾਰਾ ਕਹਿ ਰਿਹਾ ਵਾਂ ਕਿ ਇਹ ਬਹੁਤ ਵੱਡਾ ਵਿਤਕਰਾ ਪੰਜਾਬ ਦੇ ਕੰਟਰੈਕਟਰਸ ਦੇ ਨਾਲ ਆ। ਉਹਨਾਂ ਨੂੰ ਤੁਸੀਂ ਕੱਢ ਦਿੱਤਾ ਇਸ ਠੇਕੇ ਚੋਂ ਬਾਹਰ। ਪਹਿਲੀ ਗੱਲ ਤਾਂ ਠੇਕੇ ਦੀ ਲੋੜ ਨਹੀਂ, ਸੜਕਾਂ ਮੋਹਾਲੀ ਦੀਆਂ ਬਹੁਤ ਬਿਹਤਰੀਨ ਨੇ। ਇਹ ਹਜ਼ਾਰ ਇੱਕ ਕਰੋੜ ਰੁਪਇਆ ਅਗਰ ਪੰਜਾਬ ਦੀ ਲਿੰਕ ਰੋਡਸ ਰਿਪੇਅਰ ਕਰਨ ਤੇ ਲੱਗੇਗਾ ਤਾਂ ਉਹਦੇ ਨਾਲ ਉਹਦਾ ਕੁਝ ਅਰਥ ਆਵੇਗਾ, ਲੋਕਾਂ ਦੀ ਆਵਾਜਾਈ 'ਚ ਸਹੂਲਤ ਹੋਵੇਗੀ, ਕਿਸਾਨਾਂ ਤੇ ਪੇਂਡੂ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਆਵਾਜਾਈ ਦੀ ਸਹੂਲਤ ਹੋਵੇਗੀ। ਲੇਕਿਨ ਇਹ ਗਮਾਡਾ ਦਾ ਇੱਕ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ, ਕੇਜਰੀਵਾਲ ਦੇ ਕਹਿੰਦੇ ਨੇ ਕੋਈ ਦਿੱਲੀ ਤੋਂ ਆਣ ਕੇ ਇੱਥੇ ਬੈਠੇ ਜਿਹੜਾ ਗਮਾਡਾ ਨੂੰ ਕੰਟਰੋਲ ਕਰ ਰਿਹਾ, ਕੋਈ ਕੁੰਦੂ ਨਾਮ ਲੈ ਰਿਹਾ ਸੀ, ਕੋਈ ਗੋਪਾਲ ਨਾਮ ਲੈ ਰਿਹਾ। ਅਫਸਰ ਬੜੇ ਹਤਾਸ਼ ਨੇ, ਅਫਸਰ ਬੜੇ ਪਰੇਸ਼ਾਨ ਨੇ। ਉਹਨਾਂ ਨੂੰ ਕਹਿੰਦੇ ਤੁਹਾਨੂੰ ਸਸਪੈਂਡ ਕਰ ਦਿਆਂਗੇ ਜੇ ਤੁਸੀਂ ਸਾਡਾ ਪ੍ਰੋਜੈਕਟ ਨਾ ਅਪਰੂਵ ਕੀਤਾ। ਮੇਰੇ ਵੀਰੋ, ਇਹ ਪੰਜਾਬ ਦੇ ਨਾਲ ਬਹੁਤ ਧੋਖਾਧੜੀ ਹੋ ਰਹੀ ਹੈ। ਔਰ ਮੈਨੂੰ ਲੱਗਦਾ ਵਾ ਕਿ ਆਮ ਆਦਮੀ ਪਾਰਟੀ ਨੂੰ ਐਂ ਲੱਗਣ ਲੱਗ ਗਿਆ ਕਿ ਅਸੀਂ ਤਾਂ ਹੁਣ ਗਏ, ਜਾਣ ਲੱਗੇ, ਕੀ ਕਹਿੰਦੇ ਹੁੰਦੇ, ਜਾਂਦੇ ਚੋਰ ਦੀ ਲੰਗੋਟੀ ਸਹੀ।
ਅਸੀਂ ਤਾਂ ਚਲੇ ਹੀ ਜਾਣਾ ਵਾ, ਪਰ ਜਿਹੜਾ ਇੱਕ ਸਾਲ ਸਾਡੇ ਕੋਲ ਬਚਿਆ ਵਾ, ਇਹਦੇ 'ਚ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਲੁੱਟ ਖਸੁੱਟ ਕਰ ਸਕਦੇ ਹਾਂ, ਠੱਗੀ ਠੋਰੀ ਮਾਰ ਸਕਦੇ ਹਾਂ, ਪੰਜਾਬ ਦੇ ਵਿੱਚ ਤੋਂ ਪੈਸਾ ਕਮਾ ਕੇ ਔਰ ਆਪਣੀ ਰਾਜਨੀਤੀ ਚਮਕਾ ਸਕਦੇ, ਇਹ ਉਸ ਚੱਕਰ 'ਚ ਲੱਗੇ ਨੇ। ਸੋ ਮੇਰੀ ਪੁਰਜ਼ੋਰ ਮੰਗ ਆ, ਸਾਰੀ ਆਪੋਜੀਸ਼ਨ ਨੂੰ ਵੀ ਮੇਰੀ ਬੇਨਤੀ ਆ, ਸਾਰੇ ਇੰਡੀਪੈਂਡੈਂਟ ਮੀਡੀਆ, ਵਿਕਾਊ ਇੰਡੀਆ ਮੀਡੀਆ ਨੂੰ ਨਹੀਂ, ਇੰਡੀਪੈਂਡੈਂਟ ਮੀਡੀਆ ਨੂੰ ਮੇਰੀ ਬੇਨਤੀ ਆ ਕਿ ਇਸ ਖਬਰ ਨੂੰ ਅੱਛੀ ਤਰ੍ਹਾਂ ਚੱਕੋ ਔਰ ਇੱਕ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਦਾ ਆਪਣਾ ਜਿਹੜਾ ਸਾਡਾ ਵਾ, ਉਸ ਨੂੰ ਆਪਾਂ ਬਚਾਈਏ। ਪੰਜਾਬ ਦੇ ਜਿਹੜੇ ਲੋਕਲ ਠੇਕੇਦਾਰ ਨੇ ਤਿੰਨ ਸੌ ਤਿਰਾਸੀ ਰਜਿਸਟਰਡ, ਆਪਾਂ ਉਹਨਾਂ ਦੇ ਇੰਟਰਸਟ ਨੂੰ ਵਾਚ ਕਰੀਏ। ਔਰ ਜਿਹੜਾ ਇਹ ਕਿਸੇ ਇੱਕ ਕੰਪਨੀ ਨੂੰ ਦੇ ਦੇਣ ਲੱਗੇ ਨੇ, ਕੋਈ ਦਿੱਲੀ ਦੀ ਸੁਣ ਰਹੇ ਆ ਕਿ ਬਹੁਤ ਵੱਡੀ ਕੰਪਨੀ ਇਹ ਲੈ ਕੇ ਆ ਰਹੇ ਨੇ ਜਿਹੜਾ ਇੱਕ ਹਜ਼ਾਰ ਕਰੋੜ ਰੁਪਏ ਦਾ ਠੇਕੇ ਦਾ ਕੰਮ ਕਰੇਗੀ ਉਹਦੀ ਮੇਨਟੇਨੈਂਸ ਵਾਸਤੇ। ਔਰ ਫਿਰ ਮੈਂ ਰਿਪੀਟ ਕਰ ਦਿਆਂ ਕਿ ਇਹ ਜਿਹੜਾ ਪ੍ਰੋਜੈਕਟ ਬਣਾਇਆ ਟੈਂਡਰ, ਇਹਦੇ ਚ ਆਲਮੋਸਟ ਇੱਕ ਕਿਲੋਮੀਟਰ ਦਾ ਖਰਚਾ ਪੰਜਾਬ ਸਰਕਾਰ ਦੇ ਉੱਤੇ ਦਸ ਕਰੋੜ ਰੁਪਏ ਤੋਂ ਵੱਧ ਪਵੇਗਾ। ਇੱਕ ਕਿਲੋਮੀਟਰ ਦਸ ਕਰੋੜ ਰੁਪਏ ਤੋਂ ਜ਼ਿਆਦਾ ਖਰਚਾ ਪਵੇਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰੀਆਂ ਅਖਬਾਰਾਂ ਨੇ, ਖਾਸ ਤੌਰ ਤੇ ਟ੍ਰਿਬਿਊਨ ਅਖਬਾਰ ਨੇ ਕੱਲ ਦੀ ਜਿਹੜੀ ਨਿਊਜ਼ ਰਿਪੋਰਟ ਹੈ, ਔਰ ਮੈਨੂੰ ਸਾਰੇ ਜਿਹੜੇ ਸੀਗੇ ਕੰਟਰੈਕਟਰਸ ਉਹਨਾਂ ਨੇ ਫੀਡ ਕੀਤਾ ਕਿ ਕਿਰਪਾ ਕਰਕੇ ਸਾਡੀ ਆਵਾਜ਼ ਉਠਾਓ ਔਰ ਸਾਡੇ ਪੰਜਾਬ ਦਾ ਪੈਸਾ ਬਚਾਓ ਤੇ ਸਾਡੇ ਹਿੱਤ ਬਚਾਓ। ਇਸ ਲਈ ਮੇਰੀ ਗਮਾਡਾ ਦੇ ਆਫਸਰਸ ਨੂੰ ਇਹ ਅਪੀਲ ਕਹਿ ਲਓ, ਬੇਨਤੀ ਕਹਿ ਲਓ ਕਿ ਇਦਾਂ ਦੇ ਗਲਤ ਕੰਮ ਮਤ ਕਰੋ। ਇਹ ਕੱਲ ਅਲਟੀਮੇਟਲੀ ਜਿੱਦਣ ਗਵਰਨਮੈਂਟ ਚੇਂਜ ਹੋਈ, ਸਰਕਾਰ ਬਦਲੀ, ਇਹ ਸਾਰੀਆਂ ਗੱਲਾਂ ਦੀ ਅਕਾਊਂਟੇਬਿਲਿਟੀ ਹੋਣੀ ਆ, ਇਹ ਸਾਰੀਆਂ ਗੱਲਾਂ ਦੀ ਜਾਂਚ ਹੋਣੀ ਆ, ਇਹ ਸਾਰੀਆਂ ਗੱਲਾਂ ਦੀ ਇਨਕੁਆਇਰੀਜ਼ ਹੋਣੀ ਆ, ਤੇ ਫਿਰ ਤੁਸੀਂ ਕਹਿਣਾ ਕਿ ਅਸੀਂ ਫਸ ਗਏ ਆ ਤੇ ਸਾਨੂੰ ਜਿਹੜਾ ਹੈਗਾ ਬਚਾਇਆ ਜਾਵੇ। ਤੇ ਇਹਦੇ ਨਾਲ ਬੈਟਰ ਹੈ ਕਿ ਅਫਸਰਾਂ ਨੂੰ ਕਹੂੰਗਾ ਕਿ ਆਪਣੀ ਰੀੜ੍ਹ ਦੀ ਹੱਡੀ ਜ਼ਰਾ ਸਿੱਧੀ ਕਰੋ, ਟਿਕਾਓ ਸਾਹਮਣੇ। ਔਰ ਪੁਲਿਸ ਨੂੰ ਵੀ ਮੈਂ ਕਹੂੰਗਾ ਕਿ ਤੁਸੀਂ ਆਪਣੀ ਰੀੜ੍ਹ ਦੀ ਹੱਡੀ ਨੂੰ ਕਾਇਮ ਕਰੋ ਔਰ ਇਹਨਾਂ ਨੂੰ ਗਲਤ ਕੰਮਾਂ ਦਾ ਜਵਾਬ ਦਿਓ ਕਿ ਅਸੀਂ ਤੁਹਾਡੇ ਆਖੇ ਗਲਤ ਕੰਮ ਅਨਕਨਸਟੀਟਿਊਸ਼ਨਲ, ਇਲੀਗਲ ਔਰ ਕਰਪਟ ਮੈਥੋਡੋਲੋਜੀ ਨਾਲ ਅਸੀਂ ਆਪਣੇ ਸੂਬੇ ਨੂੰ ਨਹੀਂ ਲੁੱਟ ਸਕਦੇ। ਔਰ ਪੁਲਿਸ ਨੂੰ ਮੇਰੀ ਬੇਨਤੀ ਕਿ ਤੁਸੀਂ ਇਹ ਵੀ ਕਹੋ ਆਪਣੇ ਅਫਸਰਾਂ ਨੂੰ ਉੱਪਰ ਕਿ ਅਸੀਂ ਝੂਠੇ ਪਰਚੇ ਨਹੀਂ ਦਰਜ ਕਰ ਸਕਦੇ। ਆਹ ਅਤੀਸ਼ੀ ਮਾਮਲੇ ਵਿੱਚ ਸਭ ਕੁਝ ਸਾਬਤ ਹੋ ਗਿਆ, ਫੋਰੈਂਸਿਕ ਰਿਪੋਰਟ ਆ ਗਈ ਹੈ, ਸਪੀਕਰ ਨੇ ਕਢਾ ਲਈ ਦਿੱਲੀ ਅਸੈਂਬਲੀ ਦੀ ਉਸ ਵੀਡੀਓ ਦੀ, ਔਰ ਬੁਲੇਟਿਨ ਛਾਪਤਾ ਜਿਹਦੇ ਵਿੱਚ ਵਰਬਟਮ ਰਿਕਾਰਡ ਹੋਇਆ ਕਿ ਅਤੀਸ਼ੀ ਨੇ ਗੁਰੂ ਸਾਹਿਬ ਦੇ ਵਾਸਤੇ ਅਪਸ਼ਬਦ ਬੋਲੇ, ਲੇਕਿਨ ਪਰਚਾ ਸਾਡੇ ਉੱਤੇ ਦਰਜ ਕੀਤਾ ਗਿਆ। ਔਰ ਸਿਰਫ ਇੱਕ ਕੋਰਟ ਦਾ ਹਵਾਲਾ ਦੇਈ ਜਾਂਦੇ, ਜਲੰਧਰ ਦੀ ਇੱਕ ਅਦਾਲਤ ਦਾ। ਅਸੀਂ ਉਸ ਅਦਾਲਤ ਵਿੱਚ ਵੀ ਜਾਵਾਂਗੇ, ਆਪਣਾ ਪੱਖ ਰੱਖ ਕੇ ਉਸ ਅਦਾਲਤ ਤੋਂ ਸਟੇ ਵੀ ਵਕੇਟ ਕਰਾਵਾਂਗੇ ਤਾਂ ਕਿ ਜਿਹੜਾ ਸੱਚ ਉਹ ਸਾਹਮਣੇ ਆ ਸਕੇ। ਔਰ ਔਰ ਅਤੀਸ਼ੀ ਅੱਜ ਤੱਕ ਛਿਪੀ ਹੋਈ ਆ, ਲੁੱਕ ਗਈ ਆ, ਪਿਛਲੇ ਸਤਾਰਾਂ ਅਠਾਰਾਂ ਦਿਨ ਤੋਂ ਅੰਡਰਗਰਾਉਂਡ ਆ। ਅਗਰ ਉਹ ਸੱਚੀ ਸੀ, ਮੋਹਰੇ ਆਣ ਕੇ ਕਹਿੰਦੀ ਕਿ ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਮੈਂ, ਜਾਂ ਆਪਣੀ ਸਫਾਈ ਦਿੰਦੀ ਕਿ ਮੈਂ ਆਹ ਨਹੀਂ ਕਿਹਾ ਸੀ, ਆਹ ਕਿਹਾ ਸੀਗਾ। ਜਦੋਂ ਬੰਦਾ ਲੁੱਕ ਹੀ ਗਿਆ, ਭੱਜ ਹੀ ਗਿਆ, ਮੈਦਾਨ ਹੀ ਛੱਡ ਗਿਆ, ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਚੋਰ ਖੁਦ ਕਬੂਲ ਲਿਆ ਹੈ। ਪਰ ਅੱਜ ਦਾ ਮੇਰਾ ਵਿਸ਼ਾ ਸੀਗਾ ਕਿ ਗਮਾਡਾ ਦਾ ਇੱਕ ਅਨ ਬਿਲਕੁਲ ਬੇਲੋੜਾ ਪ੍ਰੋਜੈਕਟ ਘੜਿਆ ਜਾ ਰਿਹਾ ਵਾ, ਜਿਹਦੇ ਨਾਲ ਇੱਕ ਹਜ਼ਾਰ ਕਰੋੜ ਰੁਪਏ ਪੰਜਾਬ ਦੇ ਲੋਕਾਂ ਦਾ ਇਹਨਾਂ ਨੇ ਲੁੱਟ ਕੇ ਲੈ ਜਾਣਾ, ਔਰ ਉਹਨਾਂ ਸੜਕਾਂ ਨੂੰ ਬਣਾ ਰਹੇ ਨੇ, ਦੁਬਾਰਾ ਮੇਨਟੇਨ ਕਰ ਰਹੇ ਨੇ ਜਿਹੜੀਆਂ ਸੜਕਾਂ ਆਲੀਸ਼ਾਨ ਨੇ, ਜਿਹੜੀਆਂ ਸੜਕਾਂ ਬਹੁਤ ਅੱਛੇ ਸਟੈਂਡਰਡ ਦੀਆਂ ਆਲਰੇਡੀ ਬਣੀਆਂ। ਔਰ ਇਹ ਪੈਸਾ, ਇਹ ਟੈਂਡਰ ਸਕ੍ਰੈਪ ਹੋਣਾ ਚਾਹੀਦਾ, ਤੁਰੰਤ ਇਹਨੂੰ ਬੰਦ ਕੀਤਾ ਜਾਵੇ। ਔਰ ਅਗਰ ਕੋਈ ਇਦਾਂ ਦਾ ਪੈਸਾ ਖਰਚਣਾ ਤਾਂ ਪੰਜਾਬ ਦੀਆਂ ਪੇਂਡੂ ਸੜਕਾਂ ਜਿਹੜੀਆਂ ਲਿੰਕ ਰੋਡਸ ਔਰ ਕਸਬਿਆਂ ਦੀਆਂ ਸੜਕਾਂ ਜਿਹੜੀਆਂ ਟੁੱਟੀਆਂ ਪਈਆਂ, ਜਿਵੇਂ ਮੈਂ ਕਿਹਾ ਕਿ ਨਡਾਲਾ ਤੇ ਸੁਭਾਨਪੁਰ ਦੀ ਸਾਡੀ ਸੜਕ ਬੇਹਾਲ ਹੈ, ਬੁਰੀ ਹਾਲਾਤ ਹੈ, ਕਿਰਪਾ ਕਰਕੇ ਉਹ ਸੜਕਾਂ ਬਣਾਈਆਂ ਜਾਣ। ਬਹੁਤ ਵਾਰ ਵਿਧਾਨ ਸਭਾ 'ਚ ਵੀ ਮਸਲਾ ਉਠਾਇਆ ਔਰ ਬਹੁਤ ਵਾਰ ਕਿਹਾ, ਲੇਕਿਨ ਕੋਈ ਇਹਨਾਂ ਦੀ ਸਿਹਤ ਤੇ ਅਸਰ ਨਹੀਂਗਾ। ਇਸ ਲਈ ਇਦਾਂ ਦੇ ਗਲਤ ਕੰਮ ਚੋਰਾਂ ਵਾਲੇ ਔਰ ਜਿਹੜੇ ਇਹ ਪੰਜਾਬ ਨੂੰ ਲੁੱਟਣ ਵਾਲੇ, ਦੋਨੋਂ ਹੱਥਾਂ ਨਾਲ ਕਮਿਸ਼ਨ ਖਾਣ ਵਾਲੇ, ਉਹ ਬੰਦ ਕੀਤੇ ਜਾਣ। ਔਰ ਤੁਸੀਂ ਦੇਖਿਆ ਕਿ ਇਹਨਾਂ ਨੇ ਟੋਯੋਟਾ ਹਾਈਲੈਕਸ ਦਾ ਅੱਜ ਤੱਕ ਜਵਾਬ ਨਹੀਂ ਦਿੱਤਾ। ਇੱਕ ਸੌ ਚੁਤਾਲੀ ਗੱਡੀਆਂ ਟੋਯੋਟਾ ਹਾਈਲੈਕਸ ਜਿਹੜੀਆਂ ਸੜਕ ਸੁਰੱਖਿਆ ਫੋਰਸ ਲਈ ਖਰੀਦੀਆਂ ਗਈਆਂ, ਡੀਜੀਪੀ ਦੇ ਨਾਮ ਤੇ ਬਿੱਲ ਨੇ, ਭਗਵੰਤ ਮਾਨ ਉਸ ਦਾ ਹੋਮ ਮਿਨਿਸਟਰ ਹੈ ਡਿਪਾਰਟਮੈਂਟ ਦਾ, ਔਰ ਉਸ ਸੈਂਤੀ ਲੱਖ ਦੀ ਗੱਡੀ ਜਿਹੜੀ ਕਿ ਪੰਜਾਬ ਪੁਲਿਸ ਨੂੰ ਏਡੀ ਮਹਿੰਗੀ ਗੱਡੀ ਸੜਕਾਂ ਤੇ ਖੜਾ ਕਰਨ ਵਾਸਤੇ ਲੋੜ ਨਹੀਂ ਸੀਗੀ, ਉਹ ਨਾਰਮਲ ਦਸ ਬਾਰਾਂ ਲੱਖ ਰੁਪਏ ਦੀ ਗੱਡੀਆਂ ਲੈ ਕੇ ਕੰਮ ਚਲਾ ਸਕਦੇ, ਲਈ ਸੈਂਤੀ ਲੱਖ ਦੀ ਗੱਡੀ ਲਈ ਤੇ ਉਹਦੇ ਤੇ ਜਿਹੜਾ ਨਾਰਮਲ ਤੁਸੀਂ ਲੈਣ ਜਾਓਗੇ ਬਿੱਲ ਤਾਂ ਤੁਹਾਨੂੰ ਦਸ ਤੋਂ ਪੰਦਰਾਂ ਲੱਖ ਰੁਪਇਆ ਉਹਦਾ ਮਿਲਦਾ ਵਾ, ਕੰਸੈਸ਼ਨ ਮਿਲਦਾ ਵਾ, ਤੁਹਾਨੂੰ ਉਹ ਘਟਾਉਂਦੇ ਨੇ ਪੈਸੇ, ਉਹ ਦਿੰਦੇ ਨੇ ਤੁਹਾਨੂੰ ਰਿਬੇਟ ਦਿੰਦੇ ਨੇ। ਸਰਕਾਰ ਨੇ ਇੱਕ ਸੌ ਚੁਤਾਲੀ ਗੱਡੀਆਂ ਦਾ ਸੈਂਤੀ ਲੱਖ ਦੇ ਹਿਸਾਬ ਨਾਲ ਪੂਰਾ ਪੈਸਾ ਦੇ ਕੇ ਔਰ ਜਿਹੜਾ ਪੰਦਰਾਂ ਵੀਹ ਕਰੋੜ ਰੁਪਇਆ ਮਗਰ ਕਮਿਸ਼ਨ ਸੀਗਾ ਉਹ ਵਾਪਸ ਟੋਯੋਟਾ ਕਿਰਲੋਸਕਰ ਕੰਪਨੀ ਤੋਂ ਲਿਆ, ਉਹਦੀ ਵੀ ਇਹਨਾਂ ਨੇ ਕੋਈ ਜਾਂਚ ਨਹੀਂ ਕਰਾਈ। ਗਵਰਨਰ ਪੰਜਾਬ ਨੇ ਉਹਨੂੰ ਲਿਖ ਕੇ ਇਹਨੂੰ ਭੇਜਿਆ ਹੋਇਆ। ਆਹ ਸਾਡੇ ਪੰਜਾਬ ਦੇ ਇਸ ਵਕਤ ਹਾਲਾਤ ਨੇ ਮੇਰੇ ਵੀਰੋ, ਜੰਗਲ ਦਾ ਰਾਜ ਆ, ਲੁੱਟ ਦਾ ਰਾਜ ਚੱਲ ਰਿਹਾ ਵਾ। ਅਗਰ ਹੋ ਸਕੇ ਤਾਂ ਇਸ ਪੈਸੇ ਨੂੰ ਆਪਾਂ ਸਾਰੇ ਮਿਲ ਕੇ ਬਚਾਈਏ। ਮੇਰੀ ਆਪੋਜੀਸ਼ਨ ਦੇ ਲੀਡਰਸ ਨੂੰ ਔਰ ਆਜ਼ਾਦ ਮੀਡੀਆ ਨੂੰ ਬੇਨਤੀ ਕਿ ਇਸ ਘੁਟਾਲੇ ਨੂੰ ਜ਼ਰੂਰ ਚੁੱਕਿਆ ਜਾਵੇ ਤੇ ਪੰਜਾਬ ਦੇ ਪੈਸੇ ਨੂੰ ਬਚਾਇਆ ਜਾਵੇ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਮਸ਼ਕੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।